ਚੰਡੀਗੜ੍ਹ ਸੈਕਟਰ ਦੋ ਦੀ ਕੋਠੀ ਨੰਬਰ ਪੰਜਾਹ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਹੈ। ਵਿਵਾਦਾਂ ਦੇ ਵਿੱਚ ਇਸ ਕਰਕੇ ਕਿਉਂਕਿ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਨੇ ਅੱਜ ਇੱਕ ਟਵੀਟ ਕੀਤਾ, ਜਿਸ ਟਵੀਟ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ delhi ਦੇ ਸਾਬਕਾ ਮੁੱਖ ਮੰਤਰੀ ਤੇ aam aadmi party ਦੇ ਕਨਵੀਨਰ Arvind Kejriwal ਨੂੰ ਚੰਡੀਗੜ੍ਹ ਦੇ ਵਿੱਚ ਦੋ ਏਕੜ ਦੀ ਲਗਜ਼ਰੀ ਪੰਜ ਸਟਾਰ ਕੋਠੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ। Delhi ਦੇ ਵਿੱਚ ਜਿਹੜਾ ਆਲੀਸ਼ਾਨ ਮਹਿਲ ਸੀਗਾ, ਉਹ ਖਾਲੀ ਹੋਣ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਇਹ ਕੋਠੀ ਦਿੱਤੀ ਗਈ ਆ, ਪੰਜਾਹ ਨੰਬਰ ਕੋਠੀ। ਇਹ ਕੋਠੀ ਪਹਿਲੀ ਵਾਰ ਕੋਈ ਵਿਵਾਦਾਂ ਦੇ ਵਿੱਚ ਨਹੀਂ ਆਈ। ਇਸ ਤੋਂ ਪਹਿਲਾਂ ਅਤੁਲ ਨੰਦਾ ਜਦੋਂ ਪੰਜਾਬ ਦੇ ਏਜੀ ਹੁੰਦੇ ਸੀ, ਇਸ ਕੋਠੀ ਦੇ ਵਿੱਚ ਰਹਿੰਦੇ ਸੀ ਤੇ ਇਸ ਕੋਠੀ ਦੇ ਉੱਤੇ ਬੜੇ ਵੱਡੇ ਵੱਡੇ ਪੋਲੀਟੀਸ਼ੀਅਨਸ ਦੀ ਨਜ਼ਰ ਜਿਹੜੀ ਹੈਗੀ ਆ ਉਹ ਰਹਿੰਦੀ ਸੀਗੀ। ਉਸ ਤੋਂ ਬਾਅਦ ਡਿਪਟੀ ਸੀਐਮ ਸੁਖਜਿੰਦਰ ਰੰਧਾਵਾ ਬਣੇ ਤਾਂ ਸੁਖਜਿੰਦਰ ਰੰਧਾਵਾ ਨੂੰ ਵੀ ਇਹੀ ਕੋਠੀ ਅਲਾਟ ਹੋਈ। ਉਸ ਤੋਂ ਬਾਅਦ ਇਹ ਕੋਠੀ aam aadmi party ਦੀ ਸਰਕਾਰ ਬਣਨ ਤੋਂ ਬਾਅਦ ਰਾਘਵ ਚੱਢਾ ਨੂੰ ਦੇ ਦਿੱਤੀ ਗਈ, ਲੇਕਿਨ ਇਹ ਕੋਠੀ ਮੁੱਖ ਮੰਤਰੀ ਦੇ ਕੈਂਪ ਆਫਿਸ ਵਜੋਂ ਰਜਿਸਟਰ ਕੀਤੀ ਗਈ। ਮੁੱਖ ਮੰਤਰੀ ਦੇ ਕੋਟੇ ਦੇ ਵਿੱਚੋਂ ਇਹ ਕੋਠੀ ਬੋਲਦੀ ਰਹੀ ਆ ਤੇ ਅੱਜ ਵੀ ਮੁੱਖ ਮੰਤਰੀ ਦਾ ਕੈਂਪ ਆਫਿਸ ਹੀ ਹੈ। ਹਾਲਾਂਕਿ ਅਧਿਕਾਰਿਕ ਤੌਰ ਦੇ ਉੱਤੇ ਇਸ ਕੋਠੀ ਦੇ ਵਿੱਚ ਅੱਜ ਤੱਕ ਕੋਈ ਕੈਂਪ ਆਫਿਸ ਦੇ ਵਿੱਚ ਮੀਟਿੰਗ ਨਹੀਂ ਹੋਈ, ਲੇਕਿਨ ਇਸ ਕੋਠੀ ਦੇ ਵਿੱਚ delhi ਦੇ ਵੱਡੇ ਵੱਡੇ ਲੀਡਰ ਜਿਹੜੇ ਹੈਗੇ ਆ ਉਹ ਜ਼ਰੂਰ ਰਹਿੰਦੇ ਰਹੇ, ਚਾਹੇ ਉਹ ਰਾਘਵ ਚੱਢਾ ਹੋਣ ਜਾਂ ਫਿਰ ਹੁਣ Arvind Kejriwal ਹੋਣ। Arvind Kejriwal ਇਸ ਕੋਠੀ ਦੇ ਵਿੱਚ ਰਹੇ ਰਹਿੰਦੇ ਰਹੇ ਨੇ ਤੇ ਹੁਣ ਇਸ ਕੋਠੀ ਦੇ ਵਿੱਚ ਮੁਰੰਮਤ ਵੀ ਜਿਹੜੀ ਹੈਗੀ ਆ ਉਹ ਚੱਲਦੀ ਆ, ਜਿਹੜਾ ਕੰਮ ਅੰਦਰ ਜਿਹੜਾ ਰੈਨੋਵੇਸ਼ਨ ਦਾ ਹੋਣਾ ਉਹ ਚੱਲ ਰਿਹਾ ਤੇ Arvind Kejriwal ਇਸ ਕੋਠੀ ਦੇ ਵਿੱਚ ਰਹਿ ਵੀ ਰਹੇ ਨੇ। ਹਾਲਾਂਕਿ ਜਦੋਂ ਉਹ ਚੰਡੀਗੜ੍ਹ ਦੌਰੇ ਤੇ ਆਉਂਦੇ ਨੇ ਤਾਂ ਪਰਿਵਾਰ ਸਮੇਤ ਇਸ ਕੋਠੀ ਦੇ ਵਿੱਚ ਹੀ ਰਹਿੰਦੇ ਨੇ, ਲੇਕਿਨ ਇਹ ਕੋਠੀ ਅਧਿਕਾਰਕ ਤੌਰ ਤੇ ਮੁੱਖ ਮੰਤਰੀ ਦੇ ਕੋਟੇ ਦੇ ਵਿੱਚ ਹੀ ਬੋਲਦੀ ਆ। ਤਾਂ ਵਿਵਾਦ ਕਾਫੀ ਇਸ ਕੋਠੀ ਦੇ ਨਾਲ ਜੁੜੇ ਹੋਏ ਨੇ। ਤਾਂ ਇੱਕ ਵਿਵਾਦ ਇਸ ਕੋਠੀ ਦੇ ਨਾਲ ਹੋਰ ਗਿਣਤੀ ਦੇ ਵਿੱਚ ਆ ਗਿਆ। ਤਾਂ ਪੰਜਾਹ ਨੰਬਰ ਕੋਠੀ ਜਿਹੜੀ ਕਿ ਵੀਆਈਪੀ ਕੋਠੀ ਮੰਨੀ ਜਾਂਦੀ ਹੈ, ਇਸ ਕੋਠੀ ਦੇ ਚਾਰੇ ਪਾਸੇ ਫੈਂਸਿੰਗ ਕੀਤੀ ਗਈ ਹੈ ਤੇ ਚਾਰੇ ਪਾਸੇ ਹੀ ਗਾਰਦਾਂ ਜਿਹੜੀਆਂ ਹੈਗੀਆਂ ਖੜਦੀਆਂ ਨੇ, ਸਿਕਿਉਰਿਟੀ ਦੇ ਬੜੇ ਪ੍ਰਬੰਧ ਨੇ, ਚਾਰੇ ਪਾਸੇ ਸੀਸੀਟੀਵੀ ਕੈਮਰਾ ਲੱਗੇ ਹੋਏ ਨੇ ਤੇ ਇਹ ਆਲੀਸ਼ਾਨ ਜਿਹੜੀ ਹੈਗੀ ਹੈ ਕੋਠੀ ਮੰਨੀ ਜਾਂਦੀ ਹੈ। ਅੰਦਰ ਤੋਂ ਵੀ ਇਸ ਕੋਠੀ ਦੇ ਵਿੱਚ ਬਹੁਤ ਏ ਕਲਾਸ ਆਲੀਸ਼ਾਨ ਕੰਮ ਹੋਇਆ, ਇਹ ਦੱਸਿਆ ਜਾਂਦਾ ਆਮ ਤੌਰ ਤੇ। ਤਾਂ ਹਾਲ ਫਿਲਹਾਲ ਇਹ ਕੋਠੀ ਇੱਕ ਵਾਰ ਫਿਰ ਤੋਂ ਵਿਵਾਦ ਦੇ ਵਿੱਚ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।